ਕਨੇਡਾ ਦੇ ਵਿੱਚ ਅੰਤਰਰਾਸ਼ਟਰੀ ਵਿਦਿਆਰਥੀਆਂ ਦੀਆਂ ਮੁਸ਼ਕਲਾਂ ਹੋਰ ਵਧੀਆਂ। ਨਵੇਂ ਕੈਨੇਡੀਅਨ ਨਿਯਮ ਸਦਕਾ ਵੈਸਟਰਨ ਯੂਨੀਵਰਸਿਟੀ ਦੇ ਵਿਦਿਆਰਥੀਆਂ ਨੂੰ ਹੁਣ ਸਟੱਡੀ ਪਰਮਿਟ ਦੀ ਉਡੀਕ ਮਹੀਨਿਆਂ ਤੱਕ ਕਰਨੀ ਪਵੇਗੀ। ਪਤਝੜ ਸਮੈਸਟਰ ਸ਼ੁਰੂ ਹੋਣ ਤੋਂ ਪਹਿਲਾਂ ਵੈਸਟਰਨ ਯੂਨੀਵਰਸਿਟੀ ਦੇ ਗ੍ਰੈਜੂਏਟ ਵਿਦਿਆਰਥੀ ਨੂੰ ਅਜੇ ਵੀ ਪਤਾ ਨਹੀਂ ਕਿ ਉਹ ਲੰਡਨ, ਅੰਟਾਰੀਓ ਵਿਖੇ ਆਪਣੀ ਕਲਾਸ ਵਿੱਚ ਬੈਠ ਸਕੇਗੀ ਕਿ ਨਹੀਂ। ਚੀਨ ਤੋਂ ਆਈ ਅੰਤਰਰਾਸ਼ਟਰੀ ਵਿਦਿਆਰਥੀ ਨੂੰ ਮਈ ਮਹੀਨੇ ਦੇ ਸ਼ੁਰੂ ਵਿੱਚ Master of Science Business program ਵਿੱਚ ਦਾਖਲਾ ਦਿੱਤਾ ਗਿਆ ਸੀ, ਪਰ ਉਸ ਨੂੰ ਅਜੇ ਤੱਕ ਨਵਾਂ ਸਟੱਡੀ ਪਰਮਿਟ ਨਹੀਂ ਮਿਲਿਆ, ਜਦਕਿ ਅਰਜ਼ੀ ਦਿੱਤੀ ਨੂੰ ਕੁਝ ਮਹੀਨੇ ਹੋ ਗਏ ਹਨ। ਤੇਈ ਸਾਲਾ ਚੀਨੀ ਵਿਦਿਆਰਥੀ ਪੇਂਗ ਨੇ ਦੱਸਿਆ ਕਿ ਇਸ ਵੇਲੇ ਉਸ ਨੂੰ ਹਰ ਰੋਜ਼ ਆਪਣੇ ਸਟੱਡੀ ਪਰਮਿਟ ਦੀ ਉਡੀਕ ਰਹਿੰਦੀ ਹੈ, ਜਿਸ ਸਦਕਾ ਮੈਂ ਆਪਣੇ ਅਗਲੇ ਕਦਮ ਲਈ ਕੋਈ ਵੀ ਯੋਜਨਾ ਨਹੀਂ ਬਣਾ ਸਕਦੀ। ਪੇਂਗ, ਜੋ ਵੀਹ ਸੌ ਸੋਲਾਂ ਤੋਂ ਕੈਨੇਡਾ ਵਿੱਚ ਪੜ੍ਹਾਈ ਕਰ ਰਹੀ ਹੈ, ਉਸ ਨੇ ਵਾਟਰਲੂ ਯੂਨੀਵਰਸਿਟੀ ਤੋਂ ਡਿਗਰੀ ਪੂਰੀ ਕੀਤੀ ਹੈ, ਪਰ ਨਵੰਬਰ ਵਿੱਚ ਲਾਗੂ ਹੋਏ ਨਵੇਂ ਸੰਘੀ ਨਿਯਮਾਂ ਅਨੁਸਾਰ ਪੋਸਟ ਸੈਕੰਡਰੀ ਸਕੂਲ ਬਦਲਣ ਵੇਲੇ ਅੰਤਰਰਾਸ਼ਟਰੀ ਵਿਦਿਆਰਥੀਆਂ ਨੂੰ ਇੱਕ ਨਵੇਂ ਸਟੱਡੀ ਪਰਮਿਟ ਲਈ ਅਰਜ਼ੀ ਦੇਣੀ ਪਵੇਗੀ, ਜਿਸ ਵਿੱਚ ਅੰਤਰਰਾਸ਼ਟਰੀ ਵਿਦਿਆਰਥੀਆਂ ਨੂੰ ਮਹੀਨਿਆਂ ਤੱਕ ਇੰਤਜ਼ਾਰ ਕਰਨਾ ਪੈ ਸਕਦਾ ਹੈ।